ਉਸ ਟਾਈਮ ਸਾਡੀ ਪੁਲਿਸ ਟੀਮ ਨੇ ਉਹਨਾਂ ਨੂੰ ਉੱਥੋਂ ਰਿਹਾ ਕਰਾਇਆ ਸੀ, ਬਟ ਡਿਸਪਾਈਟ that ਉਹਨਾਂ ਦੇ ਬਿਆਨਾਂ ਤੇ ਅਸੀਂ ਕਿਡਨੈਪਿੰਗ, ਸਰਕਾਰੀ ਕੰਮ 'ਚ ਵਿਘਨ ਪਾਣਾ ਰਿਲੇਟਡ ਜਿਹੜੇ ਸੈਕਸ਼ਨਸ ਹੁੰਦੇ ਆ ਤਹਿਤ ਕੁਝ ਆਈਡੈਂਟੀਫਾਈਡ ਔਰ ਕੁਝ ਅਨਆਈਡੈਂਟੀਫਾਈਡ ਤੇ FIR number 5 ਸਦਰ ਰਾਮਪੁਰਾ ਦਰਜ ਕੀਤਾ। ਇਸ ਤੋਂ ਇਲਾਵਾ ਬਾਅਦ 'ਚ ਸਾਡੇ DSP headquarter Rahul Bhardwaj ਜਿਹੜੇ ਉੱਥੇ ਡਿਊਟੀ ਤੇ ਸੀਗੇ ਤੇ ਉਹਨਾਂ ਦੇ ਗਨਮੈਨ ਨੂੰ ਵੀ ਜਦੋਂ ਇਹ ਸਾਡੇ ਕੰਮ 'ਚ ਜਾਣ ਤੇ ਜਗ੍ਹਾ ਜਗ੍ਹਾ ਰੋਕਿਆ ਜਾ ਰਿਹਾ ਸੀ, ਉੱਥੋਂ ਉਸ ਇੱਕ ਪੁਆਇੰਟ ਜਿਹਦੇ ਤਹਿਤ DSP ਸਾਹਿਬ ਦੇ ਲੈਫਟ ਆਰਮ ਤੇ ਮੇਜਰ ਫ੍ਰੈਕਚਰ ਹੋਇਆ ਔਰ ਉਹਨਾਂ PSO ਪਿੱਛੇ ਖੜਾ ਸੀ, ਉਹਦੇ ਤੇ ਵੀ ਲਾਠੀ ਦੇ ਵਾਰ ਨਾਲ ਉਹਦੇ ਸਿਰ ਤੇ ਮਾਈਨਰ ਇੰਜਰੀ ਹੋਈ ਹੈ। ਉਹਨਾਂ ਦੇ ਬਿਆਨ ਤੇ ਅਸੀਂ 307, 353, 186, 148, 149 ਦੇ ਜਿਹੜੇ ਰੈਲੇਵੈਂਟ BNS ਦੇ ਸੈਕਸ਼ਨਸ ਹੁੰਦੇ ਆ, ਉਹਦੇ ਤਹਿਤ ਅਸੀਂ ਸਦਰ ਰਾਮਪੁਰਾ 'ਚ ਦੂਜਾ ਪਰਚਾ ਦਰਜ ਕੀਤਾ, ਜਿਹਦੇ 'ਚ ਜਿਹੜੇ ਮੌਕੇ ਤੇ ਆਈਡੈਂਟੀਫਾਈਡ ਲੀਡਰ ਔਰ ਪਿੰਡ ਵਾਸੀ ਸੀਗੇ ਉਹਨਾਂ ਤੇ ਆਈਡੈਂਟੀਫਾਈਡ ਔਰ ਬਾਕੀ ਅਨਨੋਨ ਤੇ ਪਰਚਾ ਦਰਜ ਕੀਤਾ ਗਿਆ।
ਕਿੰਨੇ ਕੁ ਜਿਹੜੇ ਕਰਮਚਾਰੀ ਨੇ ਜ਼ਖਮੀ ਹੋਏ?
ਦੋ ਕਰਮਚਾਰੀ ਹੈ ਜੀ, ਇੱਕ DSP ਸਾਹਿਬ ਹੈ ਜਿਨ੍ਹਾਂ ਦੀ ਕੱਲ ਸਰਜਰੀ ਵੀ ਹੋਈ ਹੈ ਔਰ ਉਹਨਾਂ ਨੂੰ ਘੱਟੋ ਘੱਟ ਮਹੀਨਾ ਲੱਗੇਗਾ ਰਿਕਵਰ ਹੋਣ 'ਚ, ਕਾਫੀ ਵੱਡੀ ਉਹਨਾਂ ਦੇ ਪਲੇਟ ਪਈ ਹੈ ਤੇ ਉਹਨਾਂ ਦੇ ਹੀ PSO ਦੇ ਸਿਰ ਤੇ ਵੱਜੀ ਹੈ, ਬਟ he is stable. ਉਹਨਾਂ ਦੇ ਮਾਈਨਰ ਇੰਜਰੀ ਸਵੈਲਿੰਗ ਸੀਗੀ।
ਗੱਲ ਕਰੀਏ ਤਾਂ ਮੈਡਮ, ਮਾਹੌਲ ਕਿਸ ਤਰ੍ਹਾਂ ਦਾ?
ਉਹਨਾਂ ਨੇ ਜੀ ਕੱਲ ਹੀ ਉੱਥੇ ਪ੍ਰੋਟੈਸਟ ਉੱਥੇ ਬੈਠ ਗਏ ਸੀਗੇ, ਕੰਮ ਵੀ ਸਸਪੈਂਡ ਹੋ ਗਿਆ ਹੈ। ਹਲੇ ਵੀ ਉੱਥੇ ਉਹਨਾਂ ਨੇ ਧਰਨਾ ਲਾਇਆ ਹੋਇਆ ਹੈ। ਬਾਕੀ ਪ੍ਰਸ਼ਾਸਨ ਉਹਨਾਂ ਨੂੰ ਅਪੀਲ ਕਰ ਰਿਹਾ ਹੈ ਕਿ ਇਹ ਸਾਰਾ ਪ੍ਰੋਸੀਜਰ ਐਜ਼ ਪਰ ਲਾਅ ਹੀ ਅਸੀਂ ਕਰ ਰਹੇ ਸੀਗੇ। ਇਹ ਕਾਫੀ ਸਾਲਾਂ ਤੋਂ ਕੋਰਟ ਦੀ ਡਾਇਰੈਕਸ਼ਨਸ ਤੇ ਸ਼ਾਇਦ ਡਿਲੇ ਹੋਇਆ ਔਰ ਇਸ ਵਾਰੀ ਕੰਟੈਂਪਟ ਪਈ ਸੀ ਵੀ ਜੇ ਇਹਦੀ ਨਹੀਂ ਡੀਮਾਰਕੇਸ਼ਨ ਕਰਾਉਂਦੇ ਤਾਂ ਸਾਡੇ ਸੀਨੀਅਰ ਅਫਸਰਾਂ ਤੇ ਉਹਨਾਂ ਨੇ ਕਾਫੀ ਐਕਸਪੈਂਸ ਵਗੈਰਾ ਡਾਇਰੈਕਸ਼ਨ ਦਿੱਤੀਆਂ ਹੋਈਆਂ ਔਰ ਮਤਲਬ ਸਟਰਨ ਡਾਇਰੈਕਸ਼ਨ ਸੀਗੀਆਂ, ਇਸ ਕਰਕੇ ਇਹ ਕੰਮ ਕੀਤਾ ਗਿਆ। ਬਟ ਜੇ ਉਹ ਕੋਈ ਗੱਲਬਾਤ ਕਰਨਾ ਚਾਹਣ ਤਾਂ ਪ੍ਰਸ਼ਾਸਨ is open for talks. ਨਹੀਂ ਜੀ, ਫਿਲਹਾਲ ਕੋਈ ਗ੍ਰਿਫਤਾਰੀ ਨਹੀਂ ਹੋਈ।
ਇਹਦੇ ਵਿੱਚ ਜਿਹੜਾ ਜੌਂਦ ਪਿੰਡ ਦੇ ਵਿੱਚ ਜਿਹੜਾ ਡੀਮਾਰਕੇਸ਼ਨ ਦਾ ਇਸ਼ੂ ਚੱਲ ਰਿਹਾ ਸੀ, ਜਿਹਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਰੈਵਨਿਊ ਡਿਪਾਰਟਮੈਂਟ ਨੇ ਪਿੰਡ ਦੇ ਜਿਹੜੇ ਜੌਂਦ ਪਿੰਡ ਦੀ ਡੀਮਾਰਕੇਸ਼ਨ ਕਰਨੀ ਸੀਗੀ ਤੇ ਉਸ ਸੰਬੰਧ ਦੇ ਵਿੱਚ ਜਿਹੜੀ ਪੁਲਿਸ ਪ੍ਰੋਟੈਕਸ਼ਨ ਉਹਨਾਂ ਨੂੰ ਮੁਹੱਈਆ ਕਰਾਈ ਗਈ ਸੀਗੀ ਤੇ ਇਹਦੇ ਵਿੱਚ ਸਾਡੀ ਜਿਹੜੀ ਪੁਲਿਸ ਦੀ ਵੱਖ-ਵੱਖ ਟੀਮਾਂ ਡਿਪਲੋਏ ਕੀਤੀਆਂ ਗਈਆਂ ਸੀਗੀਆਂ। ਜਦੋਂ ਮਾਰਨਿੰਗ ਦੇ ਵਿੱਚ ਰੈਵਨਿਊ ਡਿਪਾਰਟਮੈਂਟ ਦੇ ਨਾਲ ਜਿਹੜੇ ਉਹਨਾਂ ਦੇ ਪਟਵਾਰੀ ਤੇ ਬਾਕੀ ਅਫਸਰ ਸਾਹਿਬਾਨ ਉੱਥੇ ਪਹੁੰਚੇ ਡੀਮਾਰਕੇਸ਼ਨ ਕਰਨ ਦੇ ਵਾਸਤੇ, ਤਾਂ ਕਿਸਾਨ ਜਥੇਬੰਦੀ ਦੇ ਆਗੂ ਤੇ ਪਿੰਡ ਵਾਲਿਆਂ ਵੱਲੋਂ ਉਹਨਾਂ ਨੂੰ ਜਿਹੜਾ ਹੈਗਾ ਬੰਦੀ ਬਣਾ ਲਿਆ ਸੀਗਾ, ਜਿਸ ਨੂੰ ਪੁਲਿਸ ਨੇ ਆਪਣੀ ਪੁਲਿਸ ਫੋਰਸ ਦੀ ਮਦਦ ਦੇ ਨਾਲ ਜਿਹੜਾ ਹੈਗਾ ਪਹਿਲਾਂ ਉਹਨਾਂ ਨੂੰ ਉੱਥੋਂ ਛੁਡਵਾ ਲਿਆ ਸੀਗਾ। ਜਦੋਂ ਪੁਲਿਸ ਫੋਰਸ ਵਾਪਸ ਆ ਰਹੀ ਸੀ ਤੇ ਡੀਮਾਰਕੇਸ਼ਨ ਦਾ ਕੰਮ ਦੁਬਾਰਾ ਸ਼ੁਰੂ ਕਰਨਾ ਸੀ ਤੇ ਇੱਕ ਇੱਟਾਂ ਦੀ ਟਰਾਲੀ ਭਰੀ ਹੋਈ ਸੀਗੀ। ਜਦੋਂ ਉਹਨੂੰ ਕਬਜ਼ਾ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜਿਹੜਾ ਹੈਗਾ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰ ਦਿੱਤਾ, ਕਿਉਂਕਿ ਉਹ ਟਰਾਲੀ ਹਾਈਟ ਤੇ ਸੀਗੀ ਤਾਂ ਉਹਨਾਂ ਦੇ ਉੱਪਰ ਜਿਹੜੇ ਡਾਂਗਾਂ ਚਲਾਈਆਂ ਸੀ, ਉਹਦੇ ਵਿੱਚ DSP headquarter Rahul Bhardwaj ਦੇ ਜਿਹੜੀ ਹੈਗੀ ਬਾਂਹ ਤੇ ਸੱਟ ਲੱਗਣ ਕਰਕੇ ਜਿਹੜੀ ਹੱਡੀ ਫ੍ਰੈਕਚਰ ਹੋ ਗਈ ਸੀਗੀ। ਸੋ ਇਸ ਸਾਰੇ ਮਸਲੇ ਦੇ ਵਿੱਚ ਸਾਡੇ ਵੱਲੋਂ ਦੋ FIR ਸਦਰ ਰਾਮਪੁਰਾ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ। ਇੱਕ ਪਟਵਾਰੀ ਦੇ ਬਿਆਨਾਂ ਦੇ ਉੱਤੇ ਜਿਹੜੀ ਉਸ ਤੇ ਪਟਵਾਰੀ ਨੂੰ ਬੰਧਕ ਬਣਾਇਆ ਗਿਆ ਸੀਗਾ। ਸੈਕੰਡਲੀ ਜਿਹੜੀ DSP ਸਾਹਿਬ ਤੇ ਜਿਹੜੀ ਹੈਗੀ ਸੱਟ ਲੱਗੀ ਹੈ, ਇੰਜਰੀ ਹੋਈ ਹੈ, ਉਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਹੈ ਦੋ FIR ਅਸੀਂ ਦਰਜ ਕੀਤੀਆਂ ਨੇ। ਫਰਦਰ ਜੇ ਇਹਨਾਂ ਮੁਕੱਦਮਿਆਂ ਦੇ ਸੰਬੰਧੀ ਤਫਤੀਸ਼ ਕੀਤੀ ਜਾ ਰਹੀ ਤੇ ਜੋ ਵੀ ਕਾਰਵਾਈ ਬਣਦੀ ਹੋਊਗੀ, ਸਖਤ ਤੋਂ ਸਖਤ ਕੀਤੀ ਜਾਊਗੀ।
ਕਿਹੜੀ ਜਥੇਬੰਦੀ ਤੇ ਕਿੰਨੇ ਕੁ ਲੋਕਾਂ ਦੇ ਉੱਤੇ ਮਾਮਲਾ ਹੈ? ਕਿਹੜੇ
ਇਹ ਕਿਸਾਨ ਜਥੇਬੰਦੀ ਉਗਰਾਹਾਂ ਦੇ ਆਗੂ ਸੀਗੇ ਤੇ ਉਸੇ ਜਿਹੜੇ ਹੈਗੇ ਨੇ ਬਲਾਕ ਦੇ ਬੰਦੇ ਸੀਗੇ, ਕੁਝ ਕੁਝ ਬਾਹਰੋਂ ਬੰਦੇ ਆਏ ਸੀਗੇ। ਤੇ ਇਹਦੇ ਵਿੱਚ ਜਿਹੜੇ ਪਹਿਲਾਂ ਪਟਵਾਰੀ ਵਾਲਾ ਮਸਲਾ ਹੈਗਾ, ਉਹਦੇ ਵਿੱਚ 6-7 ਬੰਦੇ 7 ਤੋਂ 8 ਬੰਦੇ ਬਾਈ ਨੇਮ ਨੇ, ਬਾਕੀ ਕੁਝ ਅਣਪਛਾਤੇ ਨੇ। ਤੇ ਸੈਕੰਡ FIR ਦੇ ਵਿੱਚ ਵੀ ਕੁਝ ਬੰਦੇ ਬਾਈ ਨੇਮ ਨੇ ਤੇ ਕੁਝ ਬੰਦੇ ਅਣਪਛਾਤੇ ਦਰਜ ਕੀਤੇ।
ਬਾਈ ਨੇਮ ਕਿਹੜੇ ਕਿਹੜੇ ਨੇ?
ਇਹਦੇ ਵਿੱਚ ਝੰਡਾ ਸਿੰਘ ਤੇ ਜਿਹੜੇ ਉਹਨਾਂ ਦੇ ਮੇਨ ਆਗੂ ਜੋਗਿੰਦਰ ਉਗਰਾਹਾਂ ਤੇ ਹੋਰ ਜਿਹੜੇ ਲੋਕਲ ਲੀਡਰ ਨੇ, ਉਹਨਾਂ ਨੂੰ ਬਾਈ ਨੇਮ ਦਿੱਤਾ ਗਿਆ।
ਤੁਹਾਡੇ ਜਿਹੜੇ ਬੰਦੇ ਜ਼ਖਮੀ ਹੋਏ, ਕਿਸ ਤਰ੍ਹਾਂ ਦੇ ਹਾਲਾਤ ਨੇ?
ਇਹਦੇ ਵਿੱਚ ਡੀਐਸਪੀ ਹੈੱਡਕੁਆਟਰ ਰਾਹੁਲ ਭਾਰਦਵਾਜ ਦੀ ਬਾਂਹ ਦੇ ਉੱਪਰ ਇੰਜਰੀ ਹੋਈ ਸੀਗੀ, ਜਿਹਦੀ ਉਹਦੀ ਬਾਂਹ ਟੁੱਟੀ ਸੀਗੀ। ਕੱਲ ਉਹਨਾਂ ਦਾ ਜਿਹੜਾ ਹੈਗਾ ਆਪਰੇਸ਼ਨ ਕਰਕੇ ਜਿਹੜੀ ਹੈਗੀ ਹੈ ਉਹ ਹੱਡੀ ਜੋੜੀ ਗਈ ਹੈ। ਫਰਦਰ ਜਿਹੜਾ ਹੋਇਆ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ।
ਪੁਲਿਸ ਵੀ ਬਾਹਰੋਂ ਬੁਲਾਈ ਗਈ ਸੀ ਪੁਲਿਸ ਜਿਹੜੀ ਕੱਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਬਾਹਰੋਂ?
ਕੱਲ ਮੋਸਟਲੀ ਫੋਰਸ ਜਿਹੜੀ ਹੈਗੀ ਬਠਿੰਡਾ ਪੁਲਿਸ ਦੀ ਆਪਣੀ ਲੱਗੀ ਸੀਗੀ।
ਮਾਮਲਾ ਦਰਜ ਹੋਇਆ, ਗ੍ਰਿਫਤਾਰੀ ਕੀਤੀ ਹੈ ਕਿਸ ਤਰ੍ਹਾਂ ਦੀ?
ਇਹ ਦੋ ਜਿਹੜੇ ਸਾਡੇ ਮਾਮਲੇ ਦਰਜ ਕੀਤੇ ਗਏ ਨੇ, ਇਹਦੇ ਵਿੱਚ ਜਿਹੜੀ ਸਦਰ ਰਾਮਪੁਰਾ ਤੇ ਡੀਐਸਪੀ ਫੂਲ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ। ਜਿਹੜੇ ਜਿਹੜੇ ਬੰਦੇ ਦੇ ਖਿਲਾਫ ਐਵੀਡੈਂਸ ਆਊਗਾ, ਉਹਦੀ ਗ੍ਰਿਫਤਾਰੀ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕਿੰਨੀ ਜ਼ਮੀਨ ਦਾ ਰੌਲਾ ਹੈ ਸਰ ਇਹ?
ਇਹ ਜ਼ਮੀਨ ਦਾ ਜਿਹੜਾ ਐਗਜ਼ੈਕਟ ਰਕਬਾ ਜਿਹੜਾ ਹੈਗਾ, ਉਹਦੇ ਬਾਰੇ ਰੈਵਨਿਊ ਡਿਪਾਰਟਮੈਂਟ ਹੀ ਦੱਸ ਸਕਦਾ।
ਕੱਲ ਵੀ ਜੌਂਦ ਵਿਖੇ ਹੋਇਆ ਗਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜੌਂਦ ਵਿਖੇ ਬਹੁਤ ਮਾੜਾ ਹੋਇਆ। ਸਰਕਾਰ ਉਸੇ ਗੱਲ ਤੇ ਅਸਲ ਵਿੱਚ ਉਹ ਕੜੀ ਹੈ, ਜ਼ਮੀਨਾਂ ਤੇ ਹਮਲਾ ਹੈ, ਉਹਦੀ ਇੱਕ ਕੜੀ ਹੈ। ਇਹ ਢੰਗ ਤਰੀਕਾ ਹੋਰ ਕੱਢ ਲਿਆ ਉਹਨਾਂ ਨੇ। ਅਸਲ ਵਿੱਚ ਵੀ ਐਂ ਜ਼ਮੀਨਾਂ ਖੋਹਣੀਆਂ, ਸਾਮਰਾਜੀ ਮੁਲਕਾਂ ਦੀਆਂ, ਕਾਰਪੋਰੇਟ ਘਰਾਂ ਦੀਆਂ ਜਿਹੜੀਆਂ ਨੀਤੀਆਂ ਉਹ ਲਾਗੂ ਕਰ ਰਹੇ ਆ, ਉਹਦੀ ਕੜੀ ਹੈ ਉਹ ਅਸਲ ਵਿੱਚ ਮੋਟੇ ਤੌਰ ਤੇ।
ਅੱਜ ਪ੍ਰਸ਼ਾਸਨ ਨੇ ਕਿਹਾ ਗਿਆ ਵੀ ਡੀਐਸਪੀ ਦੀ ਇੱਕ ਦੀ ਬਾਂਹ ਟੁੱਟ ਗਈ ਤੇ ਕਈਆਂ ਤੇ ਮਾਮਲੇ ਦਰਜ ਕੀਤੇ ਜਾ ਰਹੇ।
ਦੇਖੋ, ਉਹ ਤਾਂ ਬਹੁਤ ਕੁਝ ਕਹਿੰਦੇ ਆ, ਉਹ ਕਹੀ ਜਾਣ। ਉਹ ਸਾਡੇ ਕੋਲ ਪਿਛਲਾ ਇਤਿਹਾਸ ਵੀ ਪਿਆ ਹੈ। ਰਾਏਕੇ ਕਲਾਂ ਦੇ ਵਿੱਚ ਉਹਨਾਂ ਨੇ 300 ਮੀਟਰ ਪਿੱਛੇ ਜਾ ਕੇ ਗੱਡੀਆਂ ਭੰਨ ਲਈਆਂ। ਉਸ ਦੇ ਕੁਦਰਤੀ ਤੌਰ ਤੇ ਕੈਮਰੇ ਸੀਗੇ, ਸੀਸੀਟੀਵੀ ਲੱਗੇ ਵੇ। ਉਹ ਕੈਮਰਿਆਂ ਚੋਂ ਡਿਲੀਟ ਕਿਉਂ ਕਰਾਤੀਆਂ ਜੇ ਅਸੀਂ ਗੱਡੀਆਂ ਭੰਨੀਆਂ ਸੀ ਪ੍ਰਸ਼ਾਸਨ ਨੇ? ਆਏ ਸਾ ਜਦੋਂ ਲੇਲੇ ਵਾਲੇ ਦੇ ਵਿੱਚ ਲਾਠੀ ਚਾਰਜ ਹੋਇਆ ਬੁਰੀ ਤਰ੍ਹਾਂ, ਉਦੋਂ ਵੀ ਕਹਿੰਦੇ ਸਾਡੇ ਥਾਣੇਦਾਰ ਦੀ ਬਾਂਹ ਭੰਨਤੀ। ਤੇ ਉਹ ਹਾਲਤ ਇਹ ਬਣੀ ਵੀ ਉਹ ਕਿਉਂਕਿ ਕਾਹਲੀ ਕਰਦੇ ਹੋਏ ਜਦੋਂ ਖਬਰਾਂ ਦੇਣੀਆਂ ਤੁਹਾਡੇ ਸਾਹਮਣੇ, ਪ੍ਰੈਸ ਦੇ ਸਾਹਮਣੇ, ਵਰਦੀ ਦੇ ਉੱਤੋਂ ਦੀ ਪਲਾਸਟਰ ਕਰਤਾ। ਇਹੋ ਜਿਹਾ ਕੁਛ ਉਹਨਾਂ ਦੀ ਹਾਲਤ ਹੈ। ਜੇ ਇਹਦੇ ਬਾਵਜੂਦ ਜੋ ਹੋਇਆ, ਜਿੰਨਾ ਜ਼ਖਮੀ ਹੋਇਆ ਉਧਰ ਵੀ, ਕਿਉਂਕਿ ਉਧਰ ਵੀ ਸਾਡੇ ਆ, ਪੁਲਿਸ ਵਾਲੇ ਪਾਸੇ ਵੀ ਸਾਡੇ ਵੀਰ ਹੈ ਤੇ ਇੱਧਰ ਵੀ ਲੋਕ ਹੈ। ਜਾਣੀ ਚਾਲਾਂ ਸਰਕਾਰਾਂ ਦੀਆਂ, ਧਨਾੜ ਲੋਕਾਂ ਦੀਆਂ, ਭਿੜ ਅਸੀਂ ਲੋਕ ਹੀ ਰਹੇ ਹਾਂ, ਦੋਨੇ ਪਾਸੇ ਲੋਕਾਂ ਦੇ ਜਾਏ ਆ। ਇਹ ਮਾੜਾ ਹੀ ਹੈ।
ਕਿਸਾਨ ਵੀ ਜ਼ਖਮੀ ਹੋਏ?
ਕਿਸਾਨ ਵੀ ਜ਼ਖਮੀ ਹੈ। ਅਸਲ ਕਿਸਾਨ ਹੀ ਜ਼ਖਮੀ ਹੁੰਦੇ ਹੁੰਦੇ ਆ। ਉਧਰ ਦਾ ਇਹ ਆਪ ਬਣਾਉਂਦੇ ਆ ਸਾਡੇ ਤੇ ਕੇਸ ਬਣਾਉਣ ਦੇ ਮਾਰੇ। ਅੱਜ ਪਤਾ ਲੱਗਿਆ ਵੀ ਉਹਨਾਂ ਨੇ ਪਰਚੇ ਦਰਜ ਕਰ ਲਏ, ਕਿਉਂਕਿ ਪਰਚੇ ਦਰਜ ਕਰਾਉਣ ਵਾਸਤੇ ਕੋਈ ਆਧਾਰ ਤਾਂ ਚਾਹੀਦੇ ਆ ਇਹਨਾਂ ਨੂੰ। ਉਹ ਬਣਾ ਲੈਂਦੇ ਆ, ਉਹ ਤਾਂ ਝੂਠ ਵੀ ਬਣਾ ਲੈਂਦੇ ਆ। ਮੇਰੇ ਤੇ ਪਰਚਾ ਇੱਕ ਇਹ ਕਰਿਆ ਵੀ ਸੜਕ ਪੱਟਣ ਦਾ ਪਰਚਾ ਮੇਰੇ ਤੇ ਪਾਇਆ ਹੋਇਆ ਵੀ ਸ਼ਿੰਗਾਰਾ ਸਿੰਘ ਜਦੋਂ ਸਾਡਾ ਨੁਮਾਇੰਦਾ ਗਿਆ, ਗੈਂਤੀ ਲੈ ਕੇ ਸੜਕ ਪੱਟੀ ਜਾਂਦਾ ਸੀ। ਤੁਸੀਂ ਦੇਖ ਲਓ ਵੀ ਕਦੇ ਮੇਰੇ ਹੱਥ 'ਚ ਗੈਂਤੀ ਜਾਂ ਸੜਕ ਪੱਟਣ ਵਾਲੇ ਆ ਸੀ ਜਾਂ ਕਿੱਥੋਂ ਸੜਕ ਪੱਟੀ ਆ, ਉਹ ਦਿਖਾ ਦੇਣ। ਆਹੀ ਕਹਿੰਦੇ ਉੱਥੋਂ ਦੂਜਾ ਜਿਹੜਾ ਆਪਣਾ ਰਾਮਪੁਰੇ ਥਾਣੇ ਮੂਹਰੇ ਸੜਕ ਲੰਘਦੀ ਆ, ਉੱਥੋਂ ਦਾ ਕੇਸ ਬਣਾਇਆ, ਵਕੂਆ ਉਹ ਹੈ, ਥਾਣੇ ਮੂਹਰੇ ਮੈਂ ਸੜਕ ਪੱਟੀ ਜਾਊਂਗਾ। ਸੋ ਉਹਨਾਂ ਦੀਆਂ ਗੱਲਾਂ ਦਾ ਕੀ ਕਹਿਣਾ ਤੇ ਕੀ ਕਰਨਾ ਹੈ, ਜੋ ਮਰਜ਼ੀ ਕਹਿਣ।
ਅਗਲਾ ਸੰਘਰਸ਼ ਕਿਸ
ਸੰਘਰਸ਼ ਦੇਖੋ, ਜਾਨ ਹੋਲ ਮੈਂ ਹੈ, ਜ਼ਮੀਨਾਂ ਦੀ ਲੜਾਈ ਹੈ, ਜ਼ਮੀਨਾਂ ਦੀ ਰਾਖੀ ਜਾਨ ਦੇ ਕੇ, ਸਿਰ ਦੇ ਕੇ ਰੱਖਦੀ ਹੈ। ਪਹਿਲਾਂ ਵੀ ਸਾਡੇ ਸਿਰ ਲੱਗਿਆ ਸਾਡਾ ਸਾਧੂ ਸਿੰਘ ਤਖਤੂਪੁਰਾ, ਜ਼ਮੀਨਾਂ ਦੀ ਲੜਾਈ, ਮਾਲਕੀ ਹੱਕ ਦਿਵਾਉਣ ਦਾ ਕੀ ਖਾਤਰ, ਆਬਾਦਕਾਰਾਂ ਨੂੰ ਮਾਲਕੀ ਹੱਕ ਦੀ ਲੜਾਈ ਸੀ ਉਹ, ਉਹਦਾ ਸਿਰ ਲੱਗਿਆ। ਇਸੇ ਤਰ੍ਹਾਂ ਜਿਉਂਦ ਵਾਲੀ ਲੜਾਈ ਉਹੋ ਜਿਹੀ ਹੈ।